ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਅੱਜ ਆਪਾਂ ਕਰਨ ਲੱਗੇ ਆ ਟੋਚਨ ਮੁਕਾਬਲਾ, ਤੇ ਜੇ ਅੱਜ ਜਿੱਦਾਂ ਹੀ ਆਪਣੀ ਕਿਸੇ ਨਾਲ ਨਹੀਂ, ਤਿੰਨੇ ਟਰੈਕਟਰ ਆਪਣੇ ਹੋਣੇ ਆ, ਇੱਕ ਆਪਣੇ ਵਾਲਾ ਤੇ ਦੋ ਟਰੈਕਟਰ ਆਪਣੇ ਯਾਰਾਂ ਦੋਸਤਾਂ ਦੇ ਆ। ਤੇ ਆਪਾਂ ਨਾ ਝੱਟ ਆਪਣੇ ਮਨੋਰੰਜਨ ਲਈ ਵੀਡੀਓ ਵੀਡੀਓ ਬਣਾਉਣ ਲਈ ਤੇ ਟੋਚਨ ਮੁਕਾਬਲਾ ਕਰਨ ਲੱਗੇ ਆ, ਬਲੌਗ ਬਣਾਉਣ ਲੱਗੇ ਆ। ਚਲੋ ਝੱਟ ਨਾਲ ਟੋਚਨ ਮੁਕਾਬਲਾ ਹੋ ਜੂ, ਨਾਲੇ ਬਲੌਗ ਬਣਾ ਲਾਂਗੇ। ਤੇ ਇੱਕ ਉਹ ਸਾਹਮਣੇ ਘਰ ਆਉਂਦਾ ਟਰੈਕਟਰ ਸੋਨਾਲੀਕਾ ਇੱਕ ਸੱਠ ਫਾਰਮ ਆ ਤੇ ਇੱਕ ਇਹ ਆਪਣੇ ਵਾਲਾ ਸੱਠ ਪਚਵੰਜਾ। ਤੇ ਬਾਕੀ ਗੱਲਬਾਤ ਕਰਦੇ ਹਾਂ ਉੱਥੇ ਪਹੁੰਚ ਕੇ। ਤੇ ਆਪਣੇ ਵਾਲਾ ਖਿੱਚ ਕੇ ਵੀ ਲਿਜਾ ਸਕਦਾ ਤੇ ਉਹਨਾਂ ਵਾਲੇ ਵੀ ਖਿੱਚ ਕੇ ਲਿਜਾ ਸਕਦੇ ਆ। ਤੇ ਜਦ ਜਿੱਦਾਂ ਹੀ ਆਪਣੀ ਬਾਈ ਕਿਸੇ ਨਾਲ ਨਹੀਂ। ਤਾਂ ਹਾਂਜੀ ਬਾਈ, ਹੁਣ ਆਪਾਂ ਪਹੁੰਚ ਗਏ ਸੀ ਮੰਡੀ ਤੇ ਲੱਗੇ ਆਪਾਂ ਬਣਾਉਣ ਬਲੌਗ ਤੇ ਨਾਲ ਟੋਚਨ ਮੁਕਾਬਲਾ ਕਰਨਾ। ਤੇ ਟਰੈਕਟਰ ਤਿੰਨਾਂ ਦੇ ਆਪਣੇ ਆਪ ਦੇ ਹੀ ਆ ਬਾਈ। ਆਹ ਆਪਣਾ ਸੱਠ ਮੋਡੀਫਾਈ ਤੇ ਉਹ ਆਪਣਾ ਸੱਠ ਪਚਵੰਜਾ ਮੋਡੀਫਾਈ ਤੇ ਆਹ ਆਪਣਾ ਸੋਨਾਲੀਕਾ। ਤੇ ਜੇ ਅੱਜ ਦਾ ਹੀ ਸਾਡੀ ਕਿਸੇ ਨਾਲ ਨਹੀਂ, ਸਾਡੇ ਤਿੰਨਾਂ ਦੇ ਟਰੈਕਟਰ ਆਪਦੇ ਆ, ਆਪਦੇ ਹੀ ਆ ਬਾਈ ਇਹ। ਤੇ ਝੱਟ ਮਨੋਰੰਜਨ ਕਰਨਾ, ਇਹ ਕਹਿੰਦੇ ਕਰ ਲਗੇ ਮਨੋਰੰਜਨ, ਇਹ ਆ ਚਲੋ ਕਰ ਲੈਂਦੇ ਆ, ਵਿਹਲੇ ਹੀ ਆ, ਵੀਡੀਓ ਵੀਡੀਓ ਬਣਾ ਲਾਂਗੇ ਬਈ ਨਾਲੇ। ਤੇ ਬਾਕੀ ਦੇਖਦੇ ਆ ਕੀ ਬਣਦਾ ਕੀ ਜੁੜਦਾ। ਆਪਣੇ ਵਾਲਾ ਵੀ ਖਿੱਚ ਕੇ ਲਿਜਾ ਸਕਦਾ ਤੇ ਉਧਰ ਉਹ ਵੀ ਚੋਬਰ ਖਿੱਚ ਕੇ ਲਿਜਾ ਸਕਦਾ। ਤੇ ਹੁੱਕਾ ਕਰਦੇ ਪਏ ਇੱਕੋ ਜੀ। ਤੇ ਚਲੋ ਬਈ ਬਾਕੀ ਗੱਲਬਾਤ ਕਰਦੇ ਆ, ਟੋਚਨ ਪਾਉਣ ਲੱਗੇ ਆ। ਫਿਰਦਾ ਹਵਾ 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 ਕੱਢਦੀ ਜਮਾ, ਪਾਣੀ ਪਾਈ ਫਿਰਦਾ ਟਾਇਰਾਂ 'ਚ
ਓਏ ਟਾਇਰ ਵੀ ਉਹਦੇ ਉਵੇਂ ਟੂਬ ਵੀ ਬਣੇ ਇਹਦੇ ਟਾਇਰ ਵੀ ਓਏ, ਟਾਇਰ ਵੀ ਉਵੇਂ ਹੀ ਬਣੇ ਇਹਦੇ।
ਹੈ। ਸਹੀ ਗੱਲ ਆ।
ਇਹਦੇ ਪਾਣੀ ਪੂਣੀ ਚੋਬਰ ਨੇ ਭਰਿਆ, ਹਵਾ ਹੁਵਾ ਕੱਢੀ ਹੋਈ ਆਪਦੇ ਚਲੋ ਪੂਰਾ ਓਕੇ ਰਿਪੋਰਟ ਬਣਾ ਕੇ ਲਿਆਇਆ ਇਹ ਹਨਾ। ਪਰ ਇੰਨੀ ਗੱਲ ਆ, ਤਿੰਨੇ ਆਪਦੇ ਹੀ ਆ, ਉਹ ਕੋਈ ਚੱਕਰ ਨਹੀਂਗਾ।
ਤੇ ਬਾਕੀ ਸਾਡੀ ਜੱਜ ਦਾ ਹੀ ਕੋਈ ਨਹੀਂ, ਸਾਡੇ ਆਪਦੇ ਹੀ ਆ ਬਈ,
ਟਾਇਰ ਵੀ ਸਾਡੇ ਆਪਦੇ ਹੀ ਆ।
ਟਾਇਰ ਵੀ ਸਾਡੇ ਆਪਦੇ ਹੀ ਆ, ਟਰੈਕਟਰ ਵੀ ਸਾਡੇ ਆਪਦੇ ਹੀ ਆ।
ਚਲੋ ਪਾਓ ਫਿਰ ਬਣਾਉਣੇ ਮਾਣੇ ਧਰਦਾ ਬੰਦ ਕਰ।
ਹਾਂ ਹੋ ਗਿਆ ਇੱਕੋ ਜਿਹਾ।
ਹੌਲੀ ਹੌਲੀ।
ਹੁਣ ਤਾਂ ਜਦੋਂ ਆਖਿਆ
ਓ ਬੂਟੇ ਵਾਲਿਆ
ਬਾਹਲਾ ਅੱਗਾ ਚੱਕਣ ਲੱਗਾ ਨਾਲ ਲੱਗਣਾ ਤੁਹਾਨੂੰ
ਬਣੀ ਜਾਂਦਾ।
ਉਹ ਤਿਆਰ ਹੈ, ਤਿਆਰ ਹੈ, ਤਿਆਰ ਹੈ।
ਉਹ ਛੱਡਦਾ ਕਰੋ, ਛੱਡਣਾ। ਉਹ ਰੇਤ ਕਦੋਂ ਘਟਾਉਣਾ ਹੁੰਦਾ?
ਹੁਣ ਤਾਂ ਚੱਲ ਖੜਦਾ ਨਹੀਂ ਉਹਨਾਂ ਫੇਰ ਓਏ, ਮੈਂ ਖੜਦਾ ਨਹੀਂ, ਤੋਰੀ ਚੱਲੂਗਾ, ਅੜੂਗਾ ਇਹ। ਚੱਲ।
ਲੈ ਗਿਆ। ਉਹ ਰੇਸ ਤਾਂ ਕਰਦਾ ਨਹੀਂ ਤੂੰ, ਰੇਸ ਨਹੀਂ ਕਰਦਾ। ਚੱਲ ਉਹ ਰੁਕ ਜਾ ਭੈਣ ਦੀ।
ਚੱਲ ਦਸ ਹਾਈ ਲੋ ਦਾ ਫਰਕ ਹੈਗਾ।
ਲੋਜ ਲਾ ਲਾ
ਪਹਿਲੇ ਤਾਂ ਬਹਿਣਾ ਹੀ ਆ, ਗਾਂਹ ਕਰ ਲਾ,
ਪਹਿਲੇ ਗਾਂਹ ਕਰ ਲਾ ਓਏ। ਹੁਣ ਆਇਆ ਕੱਚਾ, ਹੁਣ ਆਇਆ ਕੱਚਾ ਥਾਂ ਸਹੀ। ਅੜ ਗਏ ਨਾ ਹੁਣ।
ਦਸ ਹਾਈ ਲੋ ਦਾ ਫਰਕ ਹੈਗਾ ਕਿ ਨਹੀਂ? ਚੌਥੇ ਹਾਈ ਤਾਂ ਹੈਗਾ, ਚੌਥੇ ਹਾਈ ਸੀ। ਚਲੋ।
ਉਹ ਰੁਕ ਜਾ ਭੈਣ ਚੋ, ਬੰਦ ਹੋ ਗਿਆ।
ਚੱਲ।